ਅੱਜ ਅਸੀਂ ਲੈ ਕੇ ਆਏ ਹਾਂ ਜੀ ਆਪਣੇ ਰਾਗੀ ਪਾਠੀ ਸਿੰਘਾਂ ਵਾਸਤੇ ਚੂੜੀਦਾਰ ਗਿਆਨੀ ਵਾਲਾ ਪਜਾਮਾ। ਤੇ ਹੁਣ ਤੁਸੀਂ ਕਹੋਗੇ ਵੀ ਇਹਦੇ 'ਚ ਕੀ ਸਪੈਸ਼ਲ ਚੀਜ਼ ਲੈ ਆਂਦੀ ਆ ਉਹਨਾਂ ਵਾਸਤੇ। ਤੇ ਜਿਵੇਂ ਆਪਣੇ ਸਿੰਘਾਂ ਦੇ ਮਤਲਬ ਪਜਾਮਿਆਂ ਨੂੰ, ਇਹ ਗਿਆਨੀ ਵਾਲੇ ਪਜਾਮੇ ਨੂੰ ਨਾ ਪਾਕਟਾਂ ਨਹੀਂ ਹੁੰਦੀਆਂ ਇਹਦੇ 'ਚ, ਆਹ ਗੱਲ ਆ। ਤੇ ਉਹਨਾਂ ਨੂੰ ਫੋਨ ਆਪਣੇ ਪਾਉਣੇ ਪੈਂਦੇ ਆ ਵੱਖੀ ਦੀ ਜੇਬ 'ਚ, ਤੇ ਵੱਖੀ ਦੀ ਜੇਬ 'ਚ ਫੋਨ ਡਿੱਗਣ ਦਾ ਤੇ ਜਾਂ ਚੋਰੀ ਹੋਣ ਦਾ ਜ਼ਿਆਦਾ ਖਤਰਾ ਰਹਿੰਦਾ। ਆਹ ਵੇਖੋ ਜੀ, ਆਹ ਪੂਰੇ ਫੁੱਲ ਘੇਰੇ ਵਾਲਾ ਗਿਆਨੀ ਵਾਲਾ ਪਜਾਮਾ ਵਾ। ਇੱਕ ਮਿੰਟ, ਮੈਂ ਵੀਡੀਓ ਪੋਜ਼ ਕਰਦਾ। ਹਾਂਜੀ, ਆਹ ਵੇਖੋ ਜੀ, ਆਹ ਪੂਰੇ ਫੁੱਲ ਘੇਰੇ ਵਾਲਾ ਗਿਆਨੀ ਵਾਲਾ ਪਜਾਮਾ ਵਾ। ਤੇ ਆਪਾਂ ਇਹਦੇ 'ਚ ਵੱਖਰਾ ਕੀ ਕੀਤਾ ਵਾ ਵੀ ਗਿਆਨੀ ਵਾਲੇ ਪਜਾਮੇ ਨੂੰ ਸਾਰਿਆਂ ਨੂੰ ਪਤਾ ਪਾਕਟਾਂ ਨਹੀਂ ਹੁੰਦੀਆਂ, ਜੇਬਾਂ ਤੋਂ ਬਗੈਰ ਹੁੰਦਾ ਵਾ। ਤੇ ਆਪਾਂ ਇਹਦੇ ਵਿੱਚ ਇਹੋ ਵੱਖਰੀ ਚੀਜ਼ ਕੀਤੀ, ਗਿਆਨੀ ਵਾਲੇ ਪਜਾਮੇ 'ਚ ਆਪਾਂ ਜੇਬਾਂ ਲਾਈਆਂ ਵਾ। ਹੁਣ ਤੁਸੀਂ ਵੇਖੋ ਕਿੱਦਾਂ ਲਾਈਆਂ ਵਾ। ਹੁਣ ਤੁਸੀਂ ਵੇਖੋ ਕਿੱਦਾਂ ਲਾਈਆਂ ਵਾ। ਆਹ ਵੇਖੋ ਜੀ, ਆਹ ਜੇ ਜੇਬ, ਆਹ ਜੇ ਦੂਜੀ ਜੇਬ, ਆਹ ਜੇ ਨਾਲਾ, ਠੀਕ ਆ ਜੀ। ਹੁਣ ਜਦੋਂ ਨਾਲਾ ਇੱਧਰੋਂ ਬੱਝ ਜਾਣਾ ਵਾ, ਹੁਣ ਜਦੋਂ ਇੱਧਰੋਂ ਆਪਾਂ ਨਾਲਾ ਬੰਨ੍ਹਿਆ, ਚੂੜੀਆਂ ਆਉਣੀਆਂ ਅੱਗੇ ਤੇ ਆਹ ਜੇਬ ਐਂ ਨੂੰ, ਇੱਧਰ ਦੀਆਂ ਚੂੜੀਆਂ ਆ ਜਾਣੀਆਂ ਇੱਧਰ ਤੇ ਆਹ ਜੇਬ ਐਂ ਨੂੰ। ਤੋ ਵੀਡੀਓ ਚੰਗੀ ਲੱਗੇ, ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। JS Khalsa tailor, ਤੁਹਾਡਾ ਵੀਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।